ਕਹਾਣੀ ਸੇਵਾ ਦਾ ਫਲ। ਅੰਮ੍ਰਿਤਸਰ ਦੇ ਨੇੜੇ ਇੱਕ ਪਿੰਡ ਵਿੱਚ ਹਰਭਜਨ ਨਾਮ ਦਾ ਗਰੀਬ ਬੰਦਾ ਰਹਿੰਦਾ ਸੀ। ਉਹ ਹਰ ਰੋਜ਼ ਗੁਰਦੁਆਰੇ ਵਿੱਚ ਜਾ ਕੇ ਝਾੜੂ-ਪੋਚਾ ਕਰਦਾ, ਲੰਗਰ ਬਣਾਉਣ ਵਿੱਚ ਸਹਾਇਤਾ ਕਰਦਾ ਤੇ ਸੰਗਤ ਨੂੰ ਪਾਣੀ ਪਿਲਾਉਂਦਾ। ਕਈ ਲੋਕਾਂ ਨੂੰ ਲੱਗਦਾ ਸੀ ਕਿ ਉਹ ਗਰੀਬ ਹੋਣ ਕਰਕੇ ਸੇਵਾ ਕਰਦਾ ਹੈ, ਪਰ ਅਸਲ ਵਿੱਚ ਉਸ ਨੂੰ ਗੁਰੂ ਸਾਹਿਬ ਨਾਲ ਅਤੇ ਸੰਗਤ ਨਾਲ ਸੱਚਾ ਪਿਆਰ ਸੀ। ਇੱਕ ਦਿਨ ਪਿੰਡ ਵਿੱਚ ਵੱਡਾ ਇਮਤਿਹਾਨ ਆਇਆ। ਬਹੁਤ ਤੇਜ਼ ਆਂਧੀ-ਤੂਫ਼ਾਨ ਆਇਆ, ਖੇਤ ਬਰਬਾਦ ਹੋ ਗਏ ਅਤੇ ਕਈ ਲੋਕ ਪਰੇਸ਼ਾਨ ਹੋ ਗਏ। ਪਰ ਜਿੱਥੇ ਹਰਭਜਨ ਸੇਵਾ ਕਰਦਾ ਸੀ, ਗੁਰਦੁਆਰਾ ਸਾਹਿਬ, ਉਹਨਾਂ ਨੂੰ ਕਿਸੇ ਕਿਸਮ ਦਾ ਨੁਕਸਾਨ ਨਾ ਹੋਇਆ। ਸਾਰੀ ਸੰਗਤ ਨੇ ਮਹਿਸੂਸ ਕੀਤਾ ਕਿ ਗੁਰੂ ਸਾਹਿਬ ਦੀ ਕਿਰਪਾ ਨਾਲ ਇਹ ਥਾਂ ਬਚ ਗਈ। ਉਸ ਦਿਨ ਤੋਂ ਪਿੰਡ ਦੇ ਲੋਕ ਸਮਝ ਗਏ ਕਿ ਗੁਰੂ ਦੀ ਸੇਵਾ ਸਿਰਫ਼ ਦੁਨੀਆ ਲਈ ਨਹੀਂ ਹੁੰਦੀ, ਇਹ ਆਪਣੇ ਕਰਮ ਵੀ ਸੰਵਾਰਦੀ ਹੈ। ਹਰਭਜਨ ਦੇ ਦਿਲ ਵਿੱਚ ਸ਼ਾਂਤੀ ਸੀ ਅਤੇ ਸਾਰੇ ਪਿੰਡ ਵਾਲਿਆਂ ਨੇ ਸੇਵਾ ਦੀ ਅਸਲੀ ਮਹੱਤਤਾ ਸਮਝ ਲਈ। ਸਿੱਖਿਆ: ਸੇਵਾ ਹਮੇਸ਼ਾ ਬਿਨਾਂ ਸਵਾਰਥ ਦੇ ਹੋਣੀ ਚਾਹੀਦੀ ਹੈ। ਜੋ ਗੁਰੂ ਦੀ ਸੇਵਾ ਕਰਦੇ ਹਨ, ਗੁਰੂ ਸਾਹਿਬ ਉਹਨਾਂ ਦੇ ਘਰ-ਪਰਿਵਾਰ ਦੀ ਰੱਖਿਆ ਆਪ ਕਰਦੇ ਹਨ। ਧੰਨਵਾਦ ਜੀ।